Day and night please ਤੇ ਕਿੰਨਾ ਜੀ?
ਲੋ ਸਾਡਾ ਪ੍ਰੋਗਰਾਮ ਹੈਗਾ, ਪਲੀਜ਼ ਕਾਮਯਾਬ ਤੁਸੀਂ ਇਸ ਪ੍ਰੋਗਰਾਮ ਤੇ ਵੱਧ ਤੋਂ ਵੱਧ ਆਉਣ ਕਿ ਪ੍ਰੋਗਰਾਮ ਤੇ ਸਾਡੀ ਸੇਵਾ ਕਰ ਸਕੋ। ਹੈਪੀ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆਉਣ ਲਈ। ਤੁਸੀਂ ਇੰਨੀ ਦੂਰੋਂ ਚੰਡੀਗੜ੍ਹ ਤੋਂ ਆਏ ਹੋ।
ਸਾਡੇ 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 ਢੰਗ ਨਾਲ ਪਲੀਜ਼।
ਇਹ ਜਨਾਨੀਆਂ ਵਾਸਤੇ ਹੈ, mainly ladies.
Profit organization that's run by youth worldwide. We have three hundred fifty youth. Every day ਸਾਡੇ ਨਾਲ ਦਸ ਪੰਜ ਹਰ ਰੋਜ਼ ਸਾਡੇ ਨਾਲ ਹੁਣ Ontario, so elementary school, middle school.
ਦੱਸਤਾ ਲਵ ਫॉर ਹੰਗਰ। ਵੈਲੈਂਟਾਈਨ ਡੇ ਤੇ ਕੁਝ ਲੋਕੀ ਕਹਿੰਦੇ ਨੇ, ਮਤਲਬ ਕੁਝ ਹੋਰ ਕਰਦੇ ਨੇ, right? I'm not talking about that. ਅਸੀਂ ਵੈਲੈਂਟਾਈਨ ਡੇ ਤੇ ਵੀ ਸਕੂਲ ਸਕੂਲ ਹਰ ਸਕੂਲ ਦੇ ਵਿੱਚ ਜਾ ਕੇ ਫੂਡ ਕੈਨੇਡਾ ਤੋਂ ਆਏ। ਸਾਡੀ ਆਰਗੇਨਾਈਜੇਸ਼ਨ ਦਾ ਨਾਮ ਹੈਗਾ ਏਡ ਫॉर ਹੰਗਰ ਤੇ ਅਸੀਂ ਇਹ ਇੱਕ ਗਰੀਬੀ ਦਾ ਜਿਹੜਾ ਪੁਆਇੰਟ ਹੈ ਉਹਨੂੰ ਚੁੱਕਿਆ ਉੱਤੇ ਅਸੀਂ ਵੀ ਗਰੀਬੀ ਜਿਹੜੀ ਹੈਗੀ ਹੈ ਬਹੁਤ ਫੈਲੀ ਹੋਈ ਹੈਗੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹ ਨਹੀਂ ਤੁਹਾਨੂੰ ਵਾਅਦਾ ਕਰਦੇ ਗਰੀਬੀ ਖਤਮ ਕਰਾਂਗੇ ਪ੍ਰੋਪਰਲੀ, ਬਟ ਅਸੀਂ ਇੱਕ ਇਨੀਸ਼ੀਅਲ ਸਟੈਪ ਚੁੱਕਿਆ ਕਿ ਆਪਣੇ ਨਾਲ ਅਸੀਂ ਯੂਥ ਨੂੰ ਲੈ ਕੇ ਤੁਰੀਏ ਤੇ ਗਰੀਬੀ ਨੂੰ ਵੱਧ ਤੋਂ ਵੱਧ ਜਿੰਨੇ ਕਿ ਨਿਜਾਤ ਨਿਜਾਤ ਪਾਈ ਜਾ ਸਕੇ ਤਾਂ ਉਹ ਅਸੀਂ ਪਾ ਸਕੀਏ। So we have started this organization in October last year. Canada ਦੇ ਵਿੱਚ ਟੋਰਾਂਟੋ ਵਿੱਚ ਸਟਾਰਟ ਕੀਤੀ ਸੀ, ਜਿਹਦੇ ਵਿੱਚ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਯੂਥ ਦਾ। ਤਾਂ ਅਸੀਂ ਐਫ ਵਰਲਡ ਵਾਈਡ ਹੰਗਰ ਨਾਂ ਦੇ ਦੇ ਨਾਂ ਹੇਠ ਇੱਕ ਇਵੈਂਟ, ਅਸੀਂ ਇੱਕ ਟੂਰ, ਵਰਲਡ ਵਾਈਡ ਟੂਰ ਲਾਉਣਾ ਹੈ। ਫਰਸਟ ਸਟਾਪ ਅਸੀਂ ਮੋਗਾ Punjab ਚੁਣਿਆ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਸਾਡੇ ਮਦਰ ਫਾਦਰ, ਸਾਡੇ ਪੇਰੈਂਟਸ ਜਿਹੜੇ ਹੈਗੇ ਆ ਮੋਗੇ ਤੋਂ ਬਿਲੋਂਗ ਕਰਦੇ ਸੀਗੇ, ਤਾਂ ਸਾਡੇ Punjab ਕਿਉਂ ਨਾ Punjab ਵਿੱਚ ਕੀਤਾ ਜਾ ਸਕੇ, ਕਿਉਂਕਿ ਸਾਡੀ ਜਿਹੜੀ ਹੈ ਜਨਮ ਭੂਮੀ ਪੇਰੈਂਟਸ ਦੀ Punjab ਹੈਗੀ ਆ। ਤਾਂ ਅਸੀਂ ਇੱਥੋਂ ਸ਼ੁਰੂ ਕੀਤਾ, ਬਟ ਨੈਕਸਟ ਈਅਰ ਅਸੀਂ ਅਫਰੀਕਾ ਦੇ ਵਿੱਚ ਜਾਣਾ ਹੈ। ਅਸੀਂ ਇਸ ਸਾਲ ਇਸ ਲੋਕੇਸ਼ਨ ਨੂੰ ਚੁਣਿਆ ਹੈਗਾ ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਲੋਕੀ ਹੈ ਸਾਡੇ ਇਵੈਂਟ ਤੇ ਪਹੁੰਚਣ। ਮੋਗਾ ਵਿੱਚ ਅਸੀਂ ਮਾਰਚ ਚੌਦਾਂ ਟੂ ਮਾਰਚ ਅਠਾਰਾਂ ਤੱਕ ਅਸੀਂ ਇੱਕ ਪੰਜ ਡੇ ਕੈਂਪ ਲਾਉਣਾ ਹੈ, ਜਿਹਦੇ ਵਿੱਚ ਕਿ ਅਸੀਂ ਇੱਕ ਸੌ ਵੀਹ ਇੱਕ ਸੌ ਵੀਹ ਆਵਰਸ ਨਾਨ ਸਟਾਪ ਫੂਡ, ਨਾਨ ਸਟਾਪ ਲੰਗਰ ਇੱਕ ਸੌ ਵੀਹ ਘੰਟੇ ਚੱਲੇਗਾ ਦਾਣਾ ਮੰਡੀ, ਨਵੀਂ ਦਾਣਾ ਮੰਡੀ ਮੋਗਾ ਦੇ ਵਿੱਚ। ਅਤੇ ਹਰ ਦਿਨ ਹਰ ਰੋਜ਼ ਸ਼ਾਮੀ ਛੇ ਤੋਂ ਅੱਠ ਵਜੇ ਤੱਕ ਵਰਕਸ਼ਾਪ ਲਗਾਈ ਜਾਵੇਗੀ। ਫਰਸਟ ਡੇ ਵਰਕਸ਼ਾਪ ਲਗਾਈ ਜਾਵੇਗੀ ਨਸ਼ਿਆਂ ਤੇ, ਸੈਕੰਡ ਡੇ ਲਗਾਈ ਜਾਵੇਗੀ ਭਰੂਣ ਹੱਤਿਆ ਤੇ, ਥਰਡ ਡੇ ਵਰਕਸ਼ਾਪ ਲਗਾਈ ਜਾਵੇਗੀ how to ਇਰੈਡੀਕੇਟ ਪਾਵਰਟੀ, ਗਰੀਬੀ ਦੀ ਸਮੱਸਿਆ। ਚੌਥੇ ਦਿਨ ਅਸੀਂ ਬਲੱਡ ਡੋਨੇਸ਼ਨ ਕੈਂਪ ਰੱਖਿਆ। ਪੰਜਵੇਂ ਦਿਨ ਅਠਾਰਾਂ ਨੂੰ ਅਸੀਂ ਮਹਾਨ ਕੀਰਤਨ ਦਰਬਾਰ ਕਰਾ ਰਹੇ, ਜਿਹਦੇ ਵਿੱਚ ਕਿ ਪੰਥ ਦੇ ਮਹਾਨ ਰਾਗੀ ਢਾਡੀ ਤਾਂ ਪਹੁੰਚ ਹੀ ਰਹੇ ਹਨ ਤੇ ਨਾਲ ਦੀ ਨਾਲ ਅਸੀਂ ਸਿੰਗਰਸ ਵੀ ਬੁਲਾਏ ਨੇ, ਜਸਟ ਕਿਉਂਕਿ ਜੇ ਅਸੀਂ ਇਕੱਲਾ ਕੀਰਤਨ ਦਰਬਾਰ ਕਰਵਾਈਏ ਤਾਂ ਆਂਟੀਜ਼ ਐਂਡ ਅੰਕਲ, ਸਿਆਣੇ ਬੰਦੇ ਨੇ ਜਾਣਾ ਸੀਗਾ ਕਿ ਯੂਥ ਨੇ ਨਹੀਂ ਸੀ ਆਉਣਾ, ਤੇ ਉਹ ਯੂਥ ਨੂੰ ਅਟਰੈਕਟ ਕਰਨ ਵਾਸਤੇ ਆਉਣਗੇ ਤਾਂ ਉਹਨਾਂ ਨੇ ਅਖਾੜਾ ਨਹੀਂ ਲਾਉਣਾ, ਪਰਫਾਰਮ ਨਹੀਂ ਕਰਨਾ, ਉਹਨਾਂ ਨੇ ਸਿਰਫ ਇੱਕ ਯੂਥ ਨੂੰ ਮੈਸੇਜ ਦੇਣਾ ਕਿ ਯੂਥ ਚੰਗੇ ਪਾਸੇ ਜਾਵੇ, ਇੱਕ ਸਪੀਚ ਕਰਨੀ ਹੈ, ਚੰਗੇ ਵਧੀਆ ਕਾਰਜ ਵਾਸਤੇ ਯੂਥ ਆਪਣਾ ਯੋਗਦਾਨ ਪਾਵੇ। ਸਾਡੀ all around the world three hundred fifty we have volunteers from all around the world, from New Zealand, from Canada, from from America, from Europe. ਤੋ ਇੱਥੇ ਜਿਹੜੀ ਆਈ ਨੇ ten fifteen are here right now, but the thing is ਸਾਡੇ ਹੋਰ fourteenth ਨੂੰ ਪਹੁੰਚਣਗੇ ਪੰਦਰਾਂ ਤੋਂ ਵੀਹ ਹੋਰ, to total forty to fifty people are gonna be here serving. F everyone fighting for worldwide hunger tour, world tour ਲਾਉਣਾ ਹੈ। ਫਰਸਟ ਸਟਾਪ ਅਸੀਂ ਚੁਣਿਆ ਇੰਡੀਆ, because ਅਸੀਂ ਸੋਚਦੇ ਹਾਂ ਕਿ ਅਸੀਂ ਇੰਡੀਆ ਨੂੰ ਬਿਲੋਂਗ ਕਰਦੇ ਹਾਂ, ਸਾਰੇ ਸਾਡੀ ਫੈਮਿਲੀਜ਼ ਇੰਡੀਆ ਨੂੰ ਬਿਲੋਂਗ ਕਰਦੀਆਂ ਉੱਥੇ, ਤਾਂ ਕਿਉਂ ਨਾ ਪਹਿਲਾਂ ਇੰਡੀਆ ਵਿੱਚ ਹੀ ਜਾ ਕੇ ਸੋਚਿਆ ਜਾਵੇ। ਸਾਨੂੰ ਕਈਆਂ ਨੇ ਕਿਹਾ ਤੁਸੀਂ ਪਹਿਲਾਂ ਸਾਊਥ ਅਫਰੀਕਾ ਜਾਓ, ਅਫਰੀਕਾ ਜਾਓ, ਜ਼ਿਆਦਾ ਗਰੀਬੀ ਉੱਥੇ ਹੈ। ਬਟ ਇਹ ਸੋਚਿਆ ਕਿ ਸਾਡਾ ਇੰਨਾ ਸਾਨੂੰ ਉੱਥੋਂ ਹੀ ਅਸੀਂ ਉੱਥੋਂ ਡੋਨੇਸ਼ਨ ਕਲੈਕਟ ਕੀਤੀਆਂ ਸੀ ਕੈਨੇਡਾ ਦੇ ਵਿੱਚੋਂ, ਤਾਂ ਇੱਕ ਸੌ ਵੀਹ ਘੰਟੇ ਗੁਰੂ ਕਾ ਲੰਗਰ, ਸਿੰਪਲ ਦਾਲ ਰੋਟੀ ਫੁਲਕਾ, ਉਹ ਉੱਥੇ ਚੱਲੇਗਾ। ਸੈਕੰਡਲੀ, ਮੇਨਲੀ ਅਸੀਂ ਵਰਕਸ਼ਾਪ ਲਾਉਣੀ ਹੈ, ਅਵੇਅਰਨੈਸ ਜਿੰਨੀ ਕੁ ਵੱਧ ਤੋਂ ਵੱਧ ਕ੍ਰੀਏਟ ਹੋ ਸਕੇ ਉਨੀ ਕਰਨੀ ਹੈ।
ਰਾਣੀ ਗਈ, ਧੀ ਚਾਰ ਪੰਜ ਸਾਲ ਦੀ ਹੋ ਗਈ। ਮਾਂ ਨੇ ਰੋਜ਼ ਆਪਣੇ ਘਰ ਵਾਲੇ ਨੂੰ ਆਖਣਾ।